ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੀਨੀਅਰ ਨੇਤਾ ਸਰੂਪ ਸਿੰਘ ਖਲਵਾੜਾ ਵੱਲੋਂ ਸਥਾਨਕ ਦਫ਼ਤਰ ਵਿਖੇ ਇੱਕ ਪੱਤਰਕਾਰ ਵਾਰਤਾ ਦਾ ਆਯੋਜਨ ਕੀਤਾ ਗਿਆ। ਮੀਟਿੰਗ ਦੌਰਾਨ ਜਥੇਦਾਰ ਸਰੂਪ ਸਿੰਘ ਖਲਵਾੜਾ ਨੇ ਕਿਹਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੱਚੇ ਸਿਪਾਹੀ ਹਨ ਤੇ ਹਮੇਸ਼ਾ ਹੀ ਰਹਿਣਗੇ। ਉਨ੍ਹਾਂ ਕਿਹਾ ਕਿ ਪਰ ਬੀਤੇ ਦਿਨ ਜੋ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਬੀਬੀ ਜਗੀਰ ਕੌਰ ਅਤੇ ਸਾਬਕਾ ਵਿਧਾਇਕ ਗੁਰਪ੍ਰਤਾਪ ਸਿੰਘ ਵਡਾਲਾ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕਰਨ ਸੰਬੰਧੀ ਮੀਟਿੰਗ ਰੱਖੀ ਗਈ ਸੀ, ਉਹ ਮੀਟਿੰਗ ਉਹਨਾਂ ਦੀ ਅਗਵਾਈ ਵਿੱਚ ਹੋਈ ਹੈ, ਪਰ ਅਜਿਹਾ ਕੁਝ ਨਹੀਂ ਹੈ। ਉਨ੍ਹਾਂ ਕਿਹਾ ਕਿ ਉਹ ਸਿਰਫ ਹੜ੍ਹ ਪ੍ਰਭਾਵਿਤ ਲੋਕਾਂ ਦੀ ਸੇਵਾ ਕਰਨ ਦੀ ਮਨਸ਼ਾ ਨਾਲ ਹੀ ਉਹ ਗਏ ਸਨ, ਜਦਕਿ ਉਹਨਾਂ ਵੱਲੋਂ ਦਿੱਤੇ ਬਿਆਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ।
ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਪਿਛਲੇ ਦਿਨੀਂ ਇੰਦਰਜੀਤ ਬਸਰਾ ਦੇ ਗ੍ਰਹਿ ਵਿਖੇ ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਵਡਾਲਾ ਜੀ ਆਏ ਸੀਗੇ, ਜੋ ਕਿ ਹੜ੍ਹ ਪੀੜਤਾਂ ਦੇ ਪ੍ਰਤੀ ਹਰ ਬੰਦਾ ਹਮਦਰਦੀ ਕਰਦਾ ਆ, ਹਰ ਬੰਦਾ ਦੁੱਖ ਸੁੱਖ ਦੇ ਵਿੱਚ ਸਹਾਇਤਾ ਕਰਦਾ ਆ। ਲਈ ਮੀਟਿੰਗ ਸੱਦੀ ਗਈ ਬਸਰਾ ਦੇ ਗ੍ਰਹਿ ਵਿਖੇ, ਤੇ ਜਿੱਥੇ ਇਹ ਹੋਇਆ ਕਿ ਲੋਕਾਂ ਦੀ ਜਿਹੜੀ ਹੈ ਸੇਵਾ ਕਰਨੀ ਹੈ, ਤਾਂ ਉਹਨਾਂ ਨੇ ਉੱਥੇ ਸਾਨੂੰ ਵੀ ਪ੍ਰੇਰਿਤ ਕੀਤਾ ਵੀ ਤੁਸੀਂ ਵੀ ਵੱਧ ਚੜ੍ਹ ਕੇ ਨਾਲ ਸਹਿਯੋਗ ਦਿਓ। ਤੇ ਹਰ ਬੰਦੇ ਦਾ ਫਰਜ਼ ਬਣਦਾ ਆ ਕਿ ਅਸੀਂ ਕਿਸੇ ਚੰਗੇ ਕੰਮ ਦੇ ਲਈ, ਕੋਈ ਵੈਰੀ ਆਵੇ, ਕੋਈ ਦੁਸ਼ਮਣ ਆਵੇ, ਕੋਈ ਮਿੱਤਰ ਆਵੇ, ਕੋਈ ਹੋਵੇ, ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਹਰ ਇੱਕ ਦੀ ਸੇਵਾ ਕਰਨੀ ਚਾਹੀਦੀ ਹੈ। ਮਾਨਵਤਾ ਦੀ ਸੇਵਾ ਵਿੱਚ ਕੋਈ ਪਾਰਟੀ ਨਹੀਂ ਹੁੰਦੀ, ਕੋਈ ਧਿਰ ਨਹੀਂ ਹੁੰਦੀ, ਕੋਈ ਧੜਾ ਨਹੀਂ ਹੁੰਦਾ। ਹਰ ਬੰਦਾ ਆਪੋ ਆਪਣੀ ਪੋਲੀਟੀਕਲ ਪਾਰਟੀ ਲਈ ਅੱਗੇ ਹੋ ਕੇ ਆਪਣੇ ਲਈ ਕੰਮ ਕਰਦਾ ਆ। ਕਿਹਨ ਕੀ ਕਰਨਾ, ਕਿਹਨ ਕੁਛ ਨੇ ਕੀ ਕਰਨਾ। ਪਰ ਉੱਥੇ ਜੋ ਬਿਆਨ ਆਏ ਆ ਪ੍ਰੈਸ ਦੇ ਵਿੱਚ, ਇੱਕ ਉੱਥੇ ਪੋਸਟਾਂ ਪੈ ਰਹੀਆਂ ਕਿ ਸਰੂਪ ਸਿੰਘ ਦੀ ਅਗਵਾਈ ਦੇ ਵਿੱਚ ਫਲਾਣੇ ਫਲਾਣੇ ਬੰਦੇ ਆਏ ਤੇ ਉਹਨਾਂ ਨੇ ਅਗਵਾਈ ਕੀਤੀ, ਨਾਲ 10 ਬੰਦੇ ਆਏ ਆ। ਮੇਰੇ ਨਾਲ ਅੱਜ ਵੀ ਸਰਦਾਰ ਪ੍ਰਕਾਸ਼ ਸਿੰਘ ਵੀ ਬੈਠੇ ਆ ਤੇ ਹੋਰ ਸਾਥੀ ਸਾਰੇ ਜਿਹੜੇ ਮੇਰੇ ਨਾਲ ਆਏ ਆ। ਅਸੀਂ ਤਾਂ ਅੱਜ ਵੀ ਹੜ੍ਹ ਪੀੜਤਾਂ ਦੇ ਦੁੱਖ ਵਿੱਚ ਆ ਤੇ ਕੱਲ੍ਹ ਵੀ ਆ, ਪਰ ਜਿਹੜੇ ਢੰਗ ਨਾਲ ਬਿਆਨ ਪੇਸ਼ ਕੀਤੇ ਆ ਕਿ ਅਗਵਾਈ ਕੀਤੀ ਹੈ, ਅਸੀਂ ਕੋਈ ਉੱਥੇ ਅਗਵਾਈ ਨਹੀਂ ਕੀਤੀ। ਅਸੀਂ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਜੋ ਹੈ, ਉਹਦੇ ਨਾਲ ਅਸੀਂ ਰਿਲੇਟਡ ਆ। ਅਸੀਂ ਉਹਨਾਂ ਦੇ ਨਾਲ ਹਮੇਸ਼ਾ ਵਾਸਤੇ ਅੱਜ ਵੀ ਆ ਤੇ ਕੱਲ੍ਹ ਵੀ ਸੀ ਤੇ ਰਹਾਂਗੇ ਵੀ। ਇਸ ਕਰਕੇ ਜਿਹੜਾ ਤਰੋੜ ਮਰੋੜ ਕੇ ਬਿਆਨ ਪੇਸ਼ ਕਰਨਾ ਇੱਕ ਦੂਜੇ ਦਾ, ਔਰ ਉੱਥੇ ਇਹ ਵੀ ਪ੍ਰੂਫ ਕੀਤਾ ਗਿਆ ਕਿ ਤੁਹਾਨੂੰ ਸਰੋਪੇ ਪਾਉਣੇ, ਅਸੀਂ ਕਿਹਾ ਬਿਲਕੁਲ ਨਹੀਂ ਪਾਉਣੇ। ਔਰ ਹਾਂ ਵੀ ਜੇ ਤੁਹਾਡਾ ਕੋਈ ਗੱਲ ਹੈ, ਉਹ ਬੈਠ ਕੇ ਸੋਚਿਆ ਜਾ ਸਕਦਾ, ਔਰ ਕੋਈ ਐਸੀ ਗੱਲ ਹੋ ਸਕਦੀ ਹੈ, ਤੁਸੀਂ ਕੋਈ ਸਾਨੂੰ ਕੋਈ ਮਾਣ ਤਾਣ ਦਿੰਦੇ ਆ, ਤੁਹਾਡਾ ਧੰਨਵਾਦ ਆ। ਪਰ ਅਸੀਂ ਸਭ ਤੋਂ ਪਹਿਲਾਂ ਸਾਡਾ ਸ਼੍ਰੋਮਣੀ ਅਕਾਲੀ ਦਲ ਬਾਦਲ ਸੁਖਬੀਰ ਹੈ, ਉਹ ਤੋਂ ਬਾਅਦ ਬਾਅਦ ਦੇਖਾਂਗੇ ਅਸੀਂ। ਇਸ ਕਰਕੇ ਅੱਜ ਵੀ ਤੇ ਕੱਲ੍ਹ ਵੀ ਸੁਖਬੀਰ ਸਾਹਿਬ ਦੇ ਨਾਲ ਆ ਤੇ ਸਾਡੇ ਜਿਹੜੇ ਬੀਬੀ ਜਗੀਰ ਕੌਰ ਦੇ ਸਾਹਮਣੇ ਜਾਂ ਉਹਨਾਂ ਦੇ ਆਉਣ ਦਿੱਤੇ, ਤੇ ਬੀਬੀ ਜਗੀਰ ਕੌਰ ਜੀ ਨੇ ਪਿਛਲੇ ਦਿਨੀਂ ਸਾਡੇ ਦਲਿਤ ਲੋਕਾਂ ਦਾ ਜੋ ਸਕਾਲਰਸ਼ਿਪ ਜਿਹੜੀ ਲੋਕਾਂ ਨੇ ਮਾਰ ਲਈ ਸੀ ਮੰਤਰੀ ਧਰਮ ਸਿੰਘ ਧਰਮਸੋਤ ਨੇ, ਔਰ ਉਹਦੇ ਸੰਬੰਧ ਸਾਡਾ ਬੜਾ ਉਹਨਾਂ ਨੇ ਮਦਦ ਕੀਤੀ। ਅੱਜ ਵੀ ਸਾਡੇ ਬਾਰੇ ਸਤਿਕਾਰ ਹੈ, ਕੱਲ੍ਹ ਵੀ ਰਹੇਗਾ। ਉੱਥੇ ਵੀ ਕੀਤਾ ਸੀ ਸਤਿਕਾਰ। ਇਸ ਕਰਕੇ ਇਹਨੂੰ ਨਾ ਵਾਧਾ ਘਾਟਾ ਸੋਚਿਆ ਜਾਵੇ ਕੋਈ ਕੋਈ ਕਿਸੇ ਨਾਲ ਆ। ਅਸੀਂ ਅੱਜ ਵੀ ਬਾਦਲ ਸਾਹਿਬ ਦੇ ਨਾਲ ਆ ਤੇ ਕੱਲ੍ਹ ਵੀ ਅਸੀਂ ਬਾਦਲ ਪਰਿਵਾਰ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ।